ਲਓ ਜੀ, ਬੰਗਾ ਦਾ ਬਾਜ਼ਾਰ ਕਰਤਾ ਜਾਮ, ਲੋਕਾਂ ਨੇ ਸੜਕਾਂ ਕਰਤੀਆਂ ਬੰਦ। ਤੁਸੀਂ ਦੇਖ ਲਓ ਠਾਠਾ ਮਾਰਦਾ ਇਕੱਠ। ਇਹ ਕੋਈ ਤੁਹਾਨੂੰ ਬੱਸ ਸਟੈਂਡ ਦੀਆਂ ਤਸਵੀਰਾਂ ਨਹੀਂ ਦਿਖਾ ਰਹੇ, ਕੋਈ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਨਹੀਂ ਦਿਖਾ ਰਹੇ। ਇਹ ਤੁਹਾਨੂੰ ਦਿਖਾ ਰਹੇ ਆ Wada Depot Banga, ਜਿੱਥੇ ਦੇਖ ਲਓ ਵੀ ਲੋਕ ਦੂਰੋਂ ਦੂਰੋਂ ਆ ਗਏ ਆ। ਸਵੇਰ ਦਾ ਟਾਈਮ ਆ ਜੇ, ਸਵੇਰੇ ਸਵੇਰੇ ਤੁਸੀਂ ਦੇਖ ਲਓ 8 8:30 ਵਜੇ ਕਿੱਡਾ ਵੱਡਾ ਇਕੱਠ ਹੋ ਗਿਆ, ਰੌਣਕ ਮੇਲਾ ਲੱਗ ਗਿਆ ਆ। ਪਰ ਸਵਾਲ ਇਹ ਹੈਗਾ ਵੀ ਸਾਰੇ ਹੀ ਬਾਜ਼ਾਰ ਬੈਠੇ ਵਿਹਲੇ, ਪਰ ਵੱਡਾ ਡਿਪੂ ਦੇ ਬੰਗਾ ਦੇ ਵਿੱਚ ਕਿਉਂ ਲੱਗੇ ਮੇਲੇ? ਬਾਜ਼ਾਰ ਦੇ ਵਿੱਚ 1-1 ਹਜ਼ਾਰ ਦੇ ਸੂਟ ਇੱਥੇ ਲਿਖ ਕੇ ਲਾਤੇ ਸਿਰਫ 350 ਚ। ਇੱਥੇ ਦੇਖੋ ਡਿਜ਼ਾਈਨ ਇੱਕ ਨਹੀਂ, ਦੋ ਨਹੀਂ, ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ। 12-1200, ਇੱਥੇ ਲਿਖ ਕੇ ਲਾਤਾ 450। ਮਤਲਬ ਫਾਇਦਾ, ਤੁਸੀਂ ਵਿਆਹਾਂ ਸ਼ਾਦੀਆਂ ਲਈ ਦਾਜ ਬੇਟ ਦਾ ਕੱਪੜਾ ਲੈਣਾ, ਆ ਵੀ ਚੈੱਕ ਕਰ ਲਓ। ਜਿਹੜਾ 16-1700 ਰੁਪਏ ਦਾ ਸੂਟ ਬਾਜ਼ਾਰ ਦੇ ਵਿੱਚ ਇਦਾਂ ਦਾ ਭਾਰਾ ਮਿਲਦਾ, ਇਹਨਾਂ ਨੇ ਕਰਤੇ 550 ਦੇ ਵਿੱਚ।
150 ਰੁਪਈਆ, 150, 150 ਭਾਜੀ, ਜਿੰਨੇ ਮਰਜ਼ੀ ਲੈ ਜਾਓ।
150 ਰੁਪਏ ਦੇ ਵਿੱਚ, ਇਹ ਤਾਂ ਬਾਜ਼ਾਰ 2200 2400 ਜਿੱਦਾਂ ਦੀ ਗੱਲ ਆਉਂਦੀ ਉਦਾਂ ਦਾ ਹੈਵੀ ਚੀਜ਼ ਆ, ਪੂਰਾ ਫਰੰਟ ਰੇਟ ਤੁਸੀਂ 695।
ਇਹ ਭਾਜੀ ਕਰੇਬ ਦਾ ਸੂਟ ਆ, 5 ਮੀਟਰ ਸੂਟ ਆ, ਠੀਕ ਹੈ ਜੀ। ਆਪਾਂ 695 ਦੇਣਾ, ਰੰਗ ਡਿਜ਼ਾਈਨ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ, ਪੂਰਾ ਹੈਵੀ ਦੇ ਵਿੱਚ ਹੈਗਾ ਜੇ ਤੁਸੀਂ ਮਰਜ਼ੀ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ ਜੀ।
Wada Depot ਤੇ ਆ ਜਾਓ, 1 ਲੱਖ ਵਾਲਾ ਕੱਪੜਾ ਲੈ ਜਾਓ 30-35 ਹਜ਼ਾਰ ਰੁਪਏ ਦੇ ਵਿੱਚ। ਭਾਰੇ ਭਾਰੇ ਸੂਟਾਂ ਦੇ ਉੱਤੇ ਵੀ ਬਹੁਤ ਵੱਡੀਆਂ ਸੇਲਾਂ ਲੱਖੋ ਬਈ, ਬਹੁਤ ਵੱਡਾ ਪਟਾਕਾ ਪਾਈ ਜਾਂਦੇ ਆ। ਬਾਜ਼ਾਰ 'ਚ 3500 ਰੁਪਈਆ ਇਹਦਾ ਤੇ ਰੈਂਟ ਜਿਹੜਾ ਹੈਗਾ ਆ 2500, ਸਮਾਈ ਹੈਗੀ 2000, ਪਰ ਵੱਡਾ ਡਿਪੂ ਨੇ ਕਰਤਾ ਸ਼ਰਾਰਾ ਸੂਟ ਪ੍ਰਿੰਟਰ ਰੈਡੀਮੇਡ 895 ਦੇ ਵਿੱਚ। ਦੇਖ ਲਓ ਵੀ ਬਾਜ਼ਾਰ ਤੁਸੀਂ ਜਾਂਦੇ ਹੋ, ਕੋਈ ਕਹਿੰਦਾ ਮੈਂ ਤਾਂ 2295 ਲੈਣਾ, ਕੋਈ ਕਹਿੰਦਾ ਮੈਂ 2495 ਲੈਣਾ, ਕੋਈ ਕਹਿੰਦਾ ਮੈਂ 2095 ਲੈਣਾ। ਵੱਡਾ ਡਿਪੂ ਤੇ ਆ ਜਾਓ, ਸੋਨਾ ਚਾਂਦੀ ਵਾਲੇ ਸੂਟ ਵੀ ਕਰਤੇ 950 ਦੇ ਵਿੱਚ।
ਔਰ ਕਰੇਬ ਦੇ ਸੂਟ ਆ ਚੁੱਕੇ ਹੈਗੇ ਆ, ਮਾਰਕੀਟ 1500 1800 ਮਿਲਦਾ, ਅਸੀਂ ਦੇਣਾ 1000 ਤੇ 50 ਰੁਪਏ ਵਿੱਚ ਭਾਜੀ।
ਜਿਹੜੇ ਕਹਿੰਦੇ ਵੀ ਅਸੀਂ ਪਾਉਣਾ ਰੰਗ ਕਾਲਾ, ਉਹਨਾਂ ਨੂੰ ਲੱਗਣ ਨਹੀਂ ਦੇਣਾ ਅਸੀਂ ਪਾਲਾ। ਆਹ ਦੇਖੋ, ਦੁਕਾਨਦਾਰ ਕਹਿੰਦਾ ਇਹਦਾ 5000, ਕੋਈ ਕਹਿੰਦਾ 5200, ਕੋਈ ਕਹਿੰਦਾ 5100, 2650 ਰੁਪਏ ਦੇ ਵਿੱਚ।
ਭਾਈ ਆਪਾਂ 2800 ਵਾਲਾ ਸੂਟ ਦੇਣਾ ਸਿਰਫ 2200 ਤੇ 50 ਰੁਪਏ ਵਿੱਚ।
ਸਲੋ ਜੀ, ਬੰਗਾ ਦਾ ਬਾਜ਼ਾਰ ਕਰਤਾ ਜਾਮ, ਲੋਕਾਂ ਨੇ ਸੜਕਾਂ ਕਰਤੀਆਂ ਬੰਦ। ਤੁਸੀਂ ਦੇਖ ਲਓ ਠਾਠਾ ਮਾਰਦਾ ਇਕੱਠ। ਇਹ ਕੋਈ ਤੁਹਾਨੂੰ ਬੱਸ ਸਟੈਂਡ ਦੀਆਂ ਤਸਵੀਰਾਂ ਨਹੀਂ ਦਿਖਾ ਰਹੇ, ਕੋਈ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਨਹੀਂ ਦਿਖਾ ਰਹੇ। ਇਹ ਤੁਹਾਨੂੰ ਦਿਖਾ ਰਹੇ ਆ Wada Depot Banga, ਜਿੱਥੇ ਦੇਖ ਲਓ ਵੀ ਲੋਕ ਦੂਰੋਂ ਦੂਰੋਂ ਆ ਗਏ ਆ। ਸਵੇਰ ਦਾ ਟਾਈਮ ਆ ਜੇ, ਸਵੇਰੇ ਸਵੇਰੇ ਤੁਸੀਂ ਦੇਖ ਲਓ 8 8:30 ਵਜੇ ਕਿੱਡਾ ਵੱਡਾ ਇਕੱਠ ਹੋ ਗਿਆ, ਰੌਣਕ ਮੇਲਾ ਲੱਗ ਗਿਆ ਆ। ਪਰ ਸਵਾਲ ਇਹ ਹੈਗਾ ਵੀ ਸਾਰੇ ਹੀ ਬਾਜ਼ਾਰ ਬੈਠੇ ਵਿਹਲੇ, ਪਰ ਵੱਡਾ ਡਿਪੂ ਦੇ ਬੰਗਾ ਦੇ ਵਿੱਚ ਕਿਉਂ ਲੱਗੇ ਮੇਲੇ? ਸੋ ਇੱਥੇ ਸਾਰੀਆਂ ਹੀ ਫਲੋਰਾਂ, ਚਾਰ ਹੀ ਫਲੋਰਾਂ ਪੂਰੀਆਂ ਰਸ਼ ਹੈਗੀਆਂ। ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਸਾਰੇ ਬਾਜ਼ਾਰ ਵਿਹਲਾ ਬੈਠਾ ਸੀ, ਗੱਡੀ ਘੁਮਾ ਕੇ ਦੇਖ ਲੈ ਤਾਂ ਜਾਮ ਹੋ ਗਈਆਂ ਸੜਕਾਂ, ਬਾਹਰ ਮੋਟਰਸਾਈਕਲ ਸਕੂਟਰ ਲੱਗੇ ਹੈਗੇ ਆ, ਅੰਦਰ ਦੇਖ ਲਓ ਵੀ ਇੱਕ ਇੰਚ ਜਗ੍ਹਾ ਨਹੀਂ ਬਚੀ। ਬਈ ਐਡਾ ਵੱਡਾ ਇਕੱਠ, ਐਡਾ ਵੱਡਾ ਮੇਲਾ ਲੱਗਣ ਦਾ ਕਾਰਨ ਕੀ ਹੈਗਾ?
ਭਾਜੀ ਮੇਲਾ ਲੱਗਣ ਦਾ ਕਾਰਨ ਇਹ ਹੈ ਤੇ 10 10 15 ਰੁਪਏ ਦੇ ਮਾਰਜਨ ਚੀਜ਼ਾਂ ਵੇਚੀ ਜਾਂਦੀ, ਚੀਜ਼ ਵਧੀਆ ਮਿਲਣੀ ਤੇ ਘੱਟ ਰੇਟ ਤੇ ਮਿਲਣੀ ਹੈਗੀ ਹੈ। ਇਸ ਕਰਕੇ ਲੋਕਾਂ ਦਾ ਕਰੇਜ਼ ਹੈਗਾ ਜੀ ਵੱਡੇ ਡਿਪੂ ਦੀ ਸ਼ਾਪਿੰਗ ਕਰਨੀ ਹੈਗੀ।
ਸੋ ਬਾਈ ਜੀ, ਇੱਥੋਂ ਸ਼ੁਰੂਆਤ ਕਰ ਲੈਂਦੇ ਆ ਵੀ ਬਾਜ਼ਾਰ ਦਾ ਰੇਟ ਕੀ ਤੇ ਆਪਣਾ ਰੇਟ ਕੀ ਆ?
ਭਾਜੀ, ਬਾਜ਼ਾਰ ਦਾ 1000, ਸਾਕੋ 350, ਇਹ ਫਰਕ ਆ ਭਾਜੀ ਇਹ।
ਆ ਦੇਖੋ ਜੀ, ਜਿਹੜੇ ਬਾਜ਼ਾਰ ਦੇ ਵਿੱਚ 1-1000 ਦੇ ਸੂਟ ਇੱਥੇ ਲਿਖ ਕੇ ਲਾਤੇ ਸਿਰਫ 350 ਚ। ਇੱਥੇ ਦੇਖੋ, ਡਿਜ਼ਾਈਨ ਇੱਕ ਨਹੀਂ, ਦੋ ਨਹੀਂ, ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ, ਵੈਰਾਈਟੀਆਂ ਵੱਖੋ ਵੱਖਰੀਆਂ ਦਿਖਾ ਰਹੇ ਆ। ਦੇਖੋ, ਸਾਰਾ ਲਿਖ ਕੇ ਲਾਤਾ 350 ਦੇ ਵਿੱਚ।
ਆਹ ਦੇਖੋ, 450 ਰੇਂਜ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ। ਤੁਸੀਂ ਸਰਵੋਸਕੀ ਵਰਕ ਪਸੰਦ ਕਰਦੇ ਹੋ, ਉਹ ਵੀ ਲੈ ਕੇ ਜਾ ਸਕਦੇ ਹੋ ਸਿਰਫ 450।
ਜਿਹੜੇ ਬਾਜ਼ਾਰ 'ਚ 12-1200, ਇੱਥੇ ਲਿਖ ਕੇ ਲਾਤਾ 450, ਮਤਲਬ ਫਾਇਦਾ। ਤੁਸੀਂ ਵਿਆਹਾਂ ਸ਼ਾਦੀਆਂ ਲਈ ਦਾਜ ਬੇਟ ਦਾ ਕੱਪੜਾ ਲੈਣਾ, ਆ ਵੀ ਚੈੱਕ ਕਰ ਲਓ। ਜਿਹੜਾ 16-1700 ਰੁਪਏ ਦਾ ਸੂਟ ਬਾਜ਼ਾਰ ਦੇ ਵਿੱਚ ਇਦਾਂ ਦਾ ਭਾਰਾ ਮਿਲਦਾ, ਇਹਨਾਂ ਨੇ ਕਰਤੇ 550 ਦੇ ਵਿੱਚ। ਇਸ ਕਰਕੇ ਬਹੁਤ ਦੂਰੋਂ ਲੋਕ ਆ ਕੇ ਫਾਇਦੇ ਲੈ ਰਹੇ ਆ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਦੁਕਾਨਦਾਰ, ਰੀਸੇਲਰ, ਆ ਜਾਓ, ਲੈ ਜਾਓ ਕੱਪੜਾ, ਸਸਤਾ ਲਓ, ਵਧੀਆ ਪੈਸੇ ਕਮਾ ਸਕਦੇ ਆ।
ਆ ਦੇਖੋ, 695 ਵਿੱਚ ਕਿੰਨਾ ਸੋਹਣਾ ਸੂਟ ਆ ਚੁੱਕਾ ਹੈ। ਇਹ ਚ ਡਿਜ਼ਾਈਨਿੰਗ ਤੁਹਾਨੂੰ ਪ੍ਰਿੰਟ ਅਲੱਗ-ਅਲੱਗ ਡਿਜ਼ਾਈਨਿੰਗ ਮਿਲਣੀ, ਅਲੱਗ-ਅਲੱਗ ਤੁਹਾਨੂੰ ਇਹ ਚ ਵੈਰਾਈਟੀ ਮਿਲਣੀ ਹੈਗੀ ਆ।
ਬਾਈ ਜੀ, ਆ ਵੀ ਦੱਸ ਦੇਣਾ ਸਟਾਲ ਊੜਾ ਆੜਾ ਬੜਾ ਸੋਹਣਾ ਆਹ ਪ੍ਰਿੰਟ ਕੀਤਾ ਆ, ਹੈਵੀ ਕੁਆਲਿਟੀ। ਬਾਜ਼ਾਰ 'ਚ ਕੋਈ 550 ਮੰਗ ਰਿਹਾ, ਕੋਈ 600 ਮੰਗ ਰਿਹਾ, ਇਹਨਾਂ ਦਾ ਪ੍ਰਾਈਸ ਕੀ ਹੈਗਾ?
ਭਾਈ, ਸਿਰਫ 150 ਰੁਪਈਆ।
150 ਰੁਪਏ ਦੇ ਵਿੱਚ।
150, 150 ਭਾਜੀ, ਜਿੰਨੇ ਮਰਜ਼ੀ ਲੈ ਜਾਓ 150 ਰੁਪਏ ਵਿੱਚ।
ਆ ਲਓ ਜੀ, 150 ਦੇ ਵਿੱਚ ਤੁਹਾਨੂੰ ਦੇ ਰਹੇ ਆ, ਜਿਹੜਾ ਤੁਹਾਨੂੰ 150 ਦਾ ਬਾਜ਼ਾਰ 'ਚ ਨਾ ਕਿਸੇ ਨੇ ਤੌਲੀਆ ਦੇਣਾ, ਨਾ ਰੁਮਾਲ ਦੇਣਾ। ਰੰਗ ਵੱਖੋ ਵੱਖਰੇ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ। ਬਾਈ, ਗਰਮ ਸੂਟਾਂ ਦੇ ਵਿੱਚ ਕਿੱਥੋਂ ਸਟਾਰਟ ਹੋ ਜਾਂਦੀ ਆ?
ਗਰਮ ਸੂਟ 695 ਰੁਪਏ ਭਾਜੀ।
ਅੱਛਾ,
ਜਿਹੜੇ 1500 ਮਿਲਦਾ ਬਾਹਰ, ਸਭ ਕੁਛ 695 ਰੁਪਏ।
ਆਹ ਦੇਖ ਲਓ ਵੀ ਹੈਵੀ ਹੈਵੀ ਸੂਟ, ਰੰਗ ਸਾਰੇ ਮਿਲ ਜਾਂਦੇ ਆ। ਆਹ ਲਿਖ ਲਓ, ਪੜ੍ਹ ਲਓ, ਸੌਰੀ, ਲਿਖ ਲਓ ਨਹੀਂ, ਪੜ੍ਹ ਲਓ, 695 ਚ ਕਰਤੇ ਆ ਗਰਮ ਸੂਟ ਵੀ। ਇਦਾਂ ਦੇ ਫਾਇਦੇ ਤੁਹਾਡੇ ਕਰ ਰਹੇ ਆ। ਇੱਧਰ ਆ ਕੇ ਤੁਸੀਂ ਚੈੱਕ ਕਰ ਲਓ, 695, ਮਤਲਬ ਸਟਾਰਟਿੰਗ ਦੇ ਵਿੱਚ ਹੀ ਬਹੁਤ ਵੱਡੇ ਪਟਾਕੇ ਪਾਏ ਹੋਏ ਆ। ਚੈੱਕ ਕਰੋ ਤੁਸੀਂ ਹਨਾ, ਚੀਜ਼ਾਂ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਪੀਸ ਡਿਜ਼ਾਈਨ ਤੁਹਾਨੂੰ ਆ ਵੀ ਕਰਤਾ ਜੀ 695 ਚ। ਬਾਈ ਜੀ, ਇਹ ਤਾਂ ਬਾਜ਼ਾਰ 2200 2400 ਜਿੱਦਾਂ ਦੀ ਗੱਲ ਆਉਂਦੀ ਉਦਾਂ ਦਾ ਹੈਵੀ ਚੀਜ਼ ਆ, ਪੂਰਾ ਫਰੰਟ ਰੇਟ ਤੁਸੀਂ 695।
ਇਹ ਭਾਜੀ ਕਰੇਬ ਦਾ ਸੂਟ ਆ, 5 ਮੀਟਰ ਸੂਟ ਆ, ਠੀਕ ਹੈ ਜੀ। ਆਪਾਂ 695 ਦੇਣਾ। ਰੰਗ ਡਿਜ਼ਾਈਨ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ, ਪੂਰਾ ਹੈਵੀ ਦੇ ਵਿੱਚ ਹੈਗਾ, ਜੇ ਤੁਸੀਂ ਮਰਜ਼ੀ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ ਜੀ।
ਸੋ ਬਾਜ਼ਾਰਾਂ 'ਚ ਤੁਸੀਂ ਜਾ ਕੇ ਚੈੱਕ ਕਰਿਓ ਵੀ ਦੁਕਾਨਾਂ ਖੁੱਲਣੀਆਂ 10:30 11, ਇੱਥੇ 8 ਵਜੇ ਤੋਂ ਹੀ ਦੇਖ ਲਓ ਵੀ ਰੌਣਕ ਮੇਲਾ ਲੱਗ ਜਾਂਦਾ। ਦੇਖ ਲਓ, ਦੂਰ ਦੂਰ ਤੱਕ ਸਾਰੇ ਪਾਸੇ ਘੁਮਾ ਕੇ ਦਿਖਾ ਦਿਓ ਵੀ ਬਹੁਤ ਵੱਡਾ ਇਕੱਠ ਹੈਗਾ, ਲੋਕ ਖੁਸ਼ ਹੋ ਗਏ ਰਹੇ। ਲੋਕ ਇਕੱਲੇ ਬੰਗਿਆਂ ਤੋਂ ਨਹੀਂ ਆਏ, ਪੰਜਾਬ, ਹਰਿਆਣਾ, ਰਾਜਸਥਾਨ, ਬਠਿੰਡਾ, ਮਾਨਸਾ, ਸੰਗਰੂਰ, ਅੰਮ੍ਰਿਤਸਰ, ਹਰ ਸ਼ਹਿਰ ਤੋਂ, ਹਰ ਪਿੰਡ ਤੋਂ ਲੋਕ ਆ ਰਹੇ ਆ, ਗਰੁੱਪ ਬਣਾ ਬਣਾ ਕੇ ਆ ਰਹੇ ਆ। ਸੋ ਤੁਸੀਂ ਵੀ ਆ ਜਾਓ। ਸੋ ਭਾਈ, ਦਿਖਾਓ ਫੇ ਵੈਰਾਈਟੀ।
ਇੱਥੇ ਰਸ਼ ਆ, ਆਪਾਂ ਉੱਪਰ ਜਾ ਕੇ ਦਿਖਾਉਣੇ ਵੈਰਾਈਟੀ, ਚਲੋ।
ਸੋ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਸਾਰੀ ਵੈਰਾਈਟੀ। ਸੋ ਬਾਈ ਜੀ, ਫਾਇਦੇ ਕਰਦੇ ਹੋ ਅੱਜ ਨਾ, ਸੂਟ ਸਾਨੂੰ ਚਾਹੀਦੇ ਵਿਆਹਾਂ ਸ਼ਾਦੀਆਂ ਵਾਲੇ, ਪਾਰਟੀਆਂ ਵਾਲੇ ਸੂਟ, ਜਿਹਦੇ ਵਿੱਚ ਲੋਕਾਂ ਦਾ ਅੰਨਾ ਫਾਇਦਾ ਹੋਵੇ ਅੱਜ।
ਭਾਜੀ, ਫਾਇਦਾ ਆਪਾਂ ਕਰਨਾ, ਠੀਕ ਹੈ, ਬਹੁਤ ਜ਼ਿਆਦਾ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ, ਪਿਓਰ ਕਰੇਬ ਦੇ ਸੂਟ ਆ ਚੁੱਕੇ ਹੈਗੇ ਆ। ਮਾਰਕੀਟ 1500 1800 ਮਿਲਦਾ, ਅਸੀਂ ਦੇਣਾ 1000 ਤੇ 50 ਰੁਪਏ ਵਿੱਚ ਭਾਜੀ।
ਦੇਖ ਲਓ ਵੀ ਬਾਜ਼ਾਰ ਤੁਸੀਂ ਜਾਂਦੇ ਹੋ, ਕੋਈ ਕਹਿੰਦਾ ਮੈਂ ਤਾਂ 2295 ਲੈਣਾ, ਕੋਈ ਕਹਿੰਦਾ ਮੈਂ 2495 ਲੈਣਾ, ਕੋਈ ਕਹਿੰਦਾ ਮੈਂ 2095 ਲੈਣਾ। ਵੱਡਾ ਡਿਪੂ ਤੇ ਆ ਜਾਓ, ਸੋਨਾ ਚਾਂਦੀ ਵਾਲੇ ਸੂਟ ਵੀ ਕਰਤੇ 950 ਦੇ ਵਿੱਚ, 950 ਚ।
ਆ ਦੇਖੋ, ਬਾਜੂ ਵਰਕ ਵਾਲੇ ਵੀ ਕਰ ਦਿੱਤੇ ਭਾਜੀ 1050 ਵਿੱਚ। ਕਰੇਬ ਦਾ ਸੂਟ ਆ ਚੁੱਕਾ, ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ ਆ, ਚੁੰਨੀਆਂ ਖੁੱਲੀ ਡੁੱਲੀਆਂ ਆ ਚੁੱਕੀਆਂ, ਇਹ ਵੀ 1050 ਵਿੱਚ ਲਾਤੀ ਵੱਡੀ ਆਫਰ।
ਸੋ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇਟ ਦਾ ਕੱਪੜਾ ਲੈਣਾ, ਤੁਹਾਨੂੰ ਖੁੱਲਾ ਸੱਦਾ ਅਸੀਂ ਦੇ ਰਹੇ ਹਾਂ। ਜਿਹੜਾ ਬਾਜ਼ਾਰ 'ਚ ਲੱਖ ਰੁਪਈਆ ਖਰਚਣਾ, ਲੱਖ ਰੁਪਈਆ ਖਰਚਣ ਦੀ ਲੋੜ ਨਹੀਂ। ਵੱਡਾ ਡੀਪੂ ਤੇ ਆ ਜਾਓ, 1 ਲੱਖ ਵਾਲਾ ਕੱਪੜਾ ਲੈ ਜਾਓ 30-35 ਹਜ਼ਾਰ ਰੁਪਏ ਦੇ ਵਿੱਚ। ਭਾਰੇ ਭਾਰੇ ਸੂਟਾਂ ਦੇ ਉੱਤੇ ਵੀ ਬਹੁਤ ਵੱਡੀਆਂ ਸੇਲਾਂ ਲੱਗ ਗਈਆਂ ਆ।
ਦੇਖੋ 1000 ਰੁਪਿਆ ਵੀ ਡਿਜ਼ਾਈਨਿੰਗ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਭਾਈ, ਡਿਜ਼ਾਈਨਿੰਗ ਵਧੀ ਜਾਂਦੀ ਹੈਗੀ ਆ। ਰੇਟ ਸਿਰਫ 1050 ਰੁਪਏ। ਇਹ ਨਹੀਂ ਕਿ ਦੋ ਚਾਰ ਪੀਸ ਰੱਖੇ ਮੈਂ ਰੌਲਾ ਪਾਈ ਜਾਂਦੇ ਹੈਗੇ ਆ, ਪੂਰਾ ਪਰਮਾਰ ਹੈਗਾ, ਲੋਕੀ ਦੂਰ ਦੂਰੋਂ ਆਉਂਦੇ ਹੈਗੇ ਵੈਰਾਈਟੀ ਦੇਖੇ।
ਸੋ ਆਹ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਡਿਜ਼ਾਈਨਿੰਗ ਦੀ ਕੋਈ ਕਮੀ ਹੈ ਨਹੀਂ ਆ। ਦੇਖੋ ਚੀਜ਼ਾਂ ਚੈੱਕ ਕਰੋ ਤੁਸੀਂ, ਹਨਾ, ਜਿਹੜੇ ਕਹਿੰਦੇ ਵੀ ਅਸੀਂ ਪਾਉਣਾ ਰੰਗ ਕਾਲਾ, ਉਹਨਾਂ ਨੂੰ ਲੱਗਣ ਨਹੀਂ ਦੇਣਾ ਅਸੀਂ ਪਾਲਾ। ਆਹ ਦੇਖੋ ਬੜਾ ਸੋਹਣਾ ਕੰਮ ਆ, ਗਲੇ ਤੇ ਦੇਖੋ ਬੜੀ ਟੌਪ ਦੀ ਚੀਜ਼ ਹੈ ਨਾ, ਬਾਹਾਂ ਦੇ ਉੱਤੇ ਬੜਾ ਸੋਹਣਾ ਕੰਮ ਆਹ ਘੇਰਾ ਤੁਸੀਂ ਦੇਖ ਲਓ ਬਈ ਇਦਾਂ ਦੇ ਰੋਇਲ ਰੋਇਲ ਸੂਟ ਅਸੀਂ ਦਵਾਂਗੇ ਤੇ ਨਾਲ ਦੁਪੱਟੇ, ਮੈਂ ਕਿਹਾ ਬਾਕਮਾਲ ਦੁਪੱਟੇ, ਇਦਾਂ ਦੀਆਂ ਆਈਟਮਾਂ ਸਾਡੇ ਕੋਲ ਬਹੁਤ ਸਾਰੀਆਂ ਹੈਗੀਆਂ ਆ।
ਮੈਂ ਕਿਹਾ ਟੌਰਾ ਕੱਢ ਦੇਂਗੇ ਪੂਰੀਆਂ। ਦੇਖੋ ਮਹਾਰਾਜ ਤੁਹਾਡੇ ਸੁਪਨੇ ਆਪਾਂ ਕਰਨੇ ਪੂਰੇ। ਦੇਖੋ ਨੈਕ ਤੇ ਕਿੰਨਾ ਸੋਹਣੇ ਮੋਤੀ ਲੱਗੇ ਹੈਗੇ ਆ, ਨਾਲ ਘੇਰੇ ਤੇ, ਨਾਲ ਦੇਖੋ ਬਾਜੂ ਤੇ। ਮਹਾਰਾਜ ਤੁਹਾਨੂੰ ਗੁੱਸਾ ਗਾਸਾ ਨਹੀਂ ਹੋਣਾ ਹੈਗਾ, ਕਿਉਂਕਿ ਆਪਾਂ ਤੁਹਾਨੂੰ ਦੇਣਾ ਸੁੱਚੇ ਮੋਤੀਆਂ ਵਾਲਾ ਸੂਟ। ਦੇਖੋ ਕਿੰਨੇ ਕਿੰਨੇ ਸੋਹਣੇ ਨਾਲ ਦੁਪੱਟੇ ਵੀ ਆ ਚੁੱਕੇ ਹੈਗੇ ਆ।
ਕੋਈ ਦੁਕਾਨਦਾਰ ਕਹਿੰਦਾ ਇਹਦਾ 5000, ਕੋਈ ਕਹਿੰਦਾ 5200, ਕੋਈ ਕਹਿੰਦਾ 5100, 2650 ਰੁਪਏ ਦੇ ਵਿੱਚ ਡਿਜ਼ਾਈਨਰ ਦੁਪੱਟੇ। ਮਤਲਬ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਦੇ ਦੇਣੀਆਂ, ਰੂਹਾਂ ਖੁਸ਼ ਹੋ ਜਾਣੀਆਂ। ਤੁਸੀਂ ਮਾਨਸਾ, ਬਠਿੰਡਾ, ਜਲੰਧਰ, ਫਗਵਾੜਾ, ਜਿੱਥੋਂ ਮਰਜ਼ੀ ਆ ਜਾਓ, ਵੱਡੇ ਫਾਇਦੇ ਕਰਨੇ ਆ ਤੁਹਾਡੇ।
ਦੇਖੋ ਭਾਈ ਜੈਂਟਲੀ ਜੈਂਟੀ ਚੀਜ਼ਾਂ ਆ ਚੁੱਕੀਆਂ ਕਿ ਪਿਓਰ ਡਿਸ਼ੀਨ ਕਰੇਪ ਦਾ ਸੂਟ ਆ ਚੁੱਕਾ ਹੈਗਾ। ਅਲੱਗ-ਅਲੱਗ ਤੁਹਾਨੂੰ ਇਹ ਚ ਕੰਬੀਨੇਸ਼ਨ ਖੁੱਲੇ ਡੁੱਲੇ ਦੁਪੱਟੇ ਆ ਕੇ ਕਹਿੰਦੇ ਨਾ, ਬੀਬੀਆਂ ਕਹਿੰਦੇ ਸਾਨੂੰ ਦੁਪੱਟੇ ਚਾਹੀਦੇ ਖੁੱਲੇ ਡੁੱਲੇ, ਤੁਸੀਂ ਲੈ ਕੇ ਜਾ ਸਕਦੇ ਆਪਣੇ ਪਸੰਦ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਦੁਪੱਟੇ ਜੀ।
ਚਾਹੇ ਤਾਂ ਤੁਸੀਂ ਮਿਡਲ ਏਜ ਦੇ ਸੂਟ ਲੈਣੇ ਆ, ਬਜ਼ੁਰਗਾਂ ਦੇ ਲੈਣੇ ਆ, ਕੁੜੀਆਂ ਲਈ ਲੈਣੇ ਆ, ਸੂਟਾਂ ਦੇ ਵਿੱਚ ਵੈਰਾਈਟੀਆਂ ਦੇਖੋ ਕਿੰਨੀਆਂ ਸੋਹਣੀਆਂ ਆ।
ਆ ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟਲੀ ਸ਼ੇਡਾਂ ਆ ਚੁੱਕੀਆਂ। ਇਹ ਵੀ ਭਾਈ ਆਪਾਂ 2800 ਵਾਲਾ ਸੂਟ ਦੇਣਾ ਸਿਰਫ 2200 ਤੇ 50 ਰੁਪਏ ਵਿੱਚ। ਘੇਰੇ ਦੇ ਕਿੰਨਾ ਵਧੀਆ ਕੰਮ ਆ, ਬਾਜੂ ਤੇ ਨਾਲ ਦੇਖੋ ਚੁੰਨੀ ਕਿੰਨੀ ਟੋਰੀ ਆ ਚੁੱਕੀ ਸਿਰਫ 2250 ਰੁਪਏ ਵਿੱਚ ਹੀ।
ਸੋ ਤੁਸੀਂ ਦੇਖ ਲਓ ਵੀ ਚਾਰੇ ਹੀ ਪਾਸੇ ਬਹੁਤ ਵੱਡਾ ਰਸ਼ ਪਿਆ ਆ, ਲੋਕ ਦੂਰੋਂ ਦੂਰੋਂ ਆਏ ਹੋਏ ਆ, ਕੋਈ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਆਏ ਆ। ਤੁਸੀਂ ਆ ਜਾਓ, ਫਾਇਦੇ ਤੁਹਾਡੇ ਅਸੀਂ ਬਹੁਤ ਸਾਰੇ ਕਰਨੇ ਆ। ਸੂਟਾਂ ਦੇ ਵਿੱਚ ਸਾਡੇ ਕੋਲ ਤੁਹਾਨੂੰ ਟ੍ਰੇਲਰ ਦਿਖਾਤਾ, ਹੋਰ ਵੈਰਾਈਟੀਆਂ ਦਿਖਾਵਾਂਗੇ, ਪਰ ਰੈਡੀਮੇਡ ਦੇ ਵਿੱਚ ਚੈੱਕ ਕਰ ਲਓ ਤੁਸੀਂ, ਬਹੁਤ ਸੋਹਣੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ ਨਾ। ਕਹਿੰਦੇ ਸੈਂਡੀ ਆ, ਮੈਂਡੀ, ਅਲੀਸ਼ਾ ਤਿੰਨੇ ਖੜੀਆਂ ਕਰਤੀਆਂ ਸੋਹਣੀਆਂ ਬਣਾ ਕੇ। ਸ਼ਰਾਰੇ ਗਰਾਰੇ ਲੈਣੇ ਆ ਤੁਸੀਂ, ਲਹਿੰਗੇ ਲੈਣੇ ਆ, ਇਦਾਂ ਦੇ ਲਹਿੰਗੇ ਚੋਲੀ ਲੈਣੇ ਆ। ਆਹ ਦੇਖੋ ਕਿੰਨੇ ਸੋਹਣੇ ਸਟ੍ਰੇਟ ਦੇ ਵਿੱਚ। ਬਾਈ ਜੀ ਮੈਂ ਤਾਂ ਇਸ ਗੱਲ ਨੂੰ ਦੇਖ ਕੇ ਹੈਰਾਨ ਵੀ ਹੁੰਨਾ ਹੁੰਨਾ, ਰੇਟ ਤਾਂ ਚਲੋ ਤੁਹਾਡੇ ਘੱਟ ਹੈਗੇ ਆ, ਪਰ ਯਾਰ ਡਿਜ਼ਾਈਨ ਹੀ ਵੱਖਰੇ ਵੱਖਰੇ ਆ ਤੁਹਾਡੇ ਕੋਲ ਸਾਰੇ।
ਭਾਜੀ ਡਿਜ਼ਾਈਨਿੰਗ ਤੁਹਾਨੂੰ ਇੰਨੀ ਵੱਖਰੀ ਮਿਲਣੀ ਹੈ ਕਿ ਇੰਨੀ ਤੁਹਾਨੂੰ ਵੈਰਾਈਟੀ ਕਿਤੇ ਮਿਲਣੀ ਹੈਗੀ ਨਾ ਡਿਜ਼ਾਈਨਿੰਗ ਮਿਲਣੀ ਹੈਗੀ ਜਿੰਨੀ ਤੁਹਾਨੂੰ Wada Depot ਵਿੱਚ ਮਿਲ ਜਾਣੀ ਹੈਗੀ ਆ। ਆਹ ਦੇਖੋ ਭਾਜੀ ਕਿੰਨਾ ਸੋਹਣਾ ਫਰੋਕ ਸਟਾਈਲ ਆ ਚੁੱਕਾ ਸ਼ਰਾਰਾ ਸੂਟ ਭਾਜੀ। ਇਹ ਕਿੰਨੇ ਦਊਂਗਾ ਤੁਹਾਡੇ ਹਿਸਾਬ ਨਾਲ?
ਹਾਂਜੀ, ਇਹ ਭਾਜੀ ਇਹ 3500 ਦਾ ਆ।
ਭਾਜੀ 3500 ਦਾ ਬਾਹਰ ਮਿਲਦਾ ਆ, ਅਸੀਂ ਤੁਹਾਨੂੰ ਦੇਣਾ 800 ਤੇ 95 ਰੁਪਏ ਵਿੱਚ।
895 ਚ।
ਬਿਲਕੁਲ 895 ਸੀਤਾ ਕਰਾਇਆ।
ਆਹ ਦੇਖੋ ਬਈ ਬਹੁਤ ਵੱਡਾ ਪਟਾਕਾ ਪਾਈ ਜਾਂਦੇ ਆ ਬਾਜ਼ਾਰ 'ਚ 3500 ਰੁਪਈਆ ਇਹਦਾ, ਤੇ ਰੈਂਟ ਜਿਹੜਾ ਹੈਗਾ ਆ 2500, ਸਮਾਈ ਹੈਗੀ 2000, ਪਰ ਵੱਡਾ ਡਿਪੂ ਨੇ ਕਰਤਾ ਸ਼ਰਾਰਾ ਸੂਟ ਪ੍ਰਿੰਟਰ ਰੈਡੀਮੇਡ 895 ਦੇ ਵਿੱਚ।
ਆਹ ਦੇਖੋ ਹੋਰ ਧਮਾਕਾ ਕਰਤਾ, ਦੇਖੋ ਕਿੰਨਾ ਸੋਹਣਾ ਸ਼ਰਾਰਾ ਸੂਟ ਆ ਚੁੱਕਾ ਹੈਗਾ ਆ।
ਹਾਂਜੀ,
ਸ਼ਰਾਰੇ ਤੇ ਵਰਕ ਹੈ ਤੇ ਨਾਲ ਦੇਖੋ ਕਿੰਨਾ ਵਧੀਆ ਸ਼ਰਟ ਤੇ ਵਰਕ ਹੈਗਾ।
4000 ਰੁਪਈਆ ਰੇਟ ਹੈ ਇਹਦਾ।
ਉਹ ਭਾਜੀ ਕਿਹੜੀਆਂ ਕਮੀਆਂ ਦੀ ਮਾਰੀ ਜਾਂਦੇ ਹੈਗੇ, ਇਹ ਆਪਾਂ ਦੇਣਾ 1300 ਰੁਪਏ ਵਿੱਚ ਭਾਜੀ।
ਆਹ ਦੇਖੋ ਮਤਲਬ ਰੈਡੀਮੇਡ ਦੇ ਵਿੱਚ ਤਾਂ ਬਾਹਲੀ ਕਮਾਲ ਕੀਤੀ ਪਈ ਆ। 4-4000 ਵਾਲੇ ਸ਼ਰਾਰੇ ਸੂਟ ਭਾਰੇ ਕਰਤੇ 1300, 1300, 1300, ਮਤਲਬ ਹਰ ਪੱਖੋਂ ਫਾਇਦਾ। ਆ ਵੀ ਚੱਕੋ 1300 ਦੇ ਵਿੱਚ। ਸਾਡੇ ਕੋਲ ਟ੍ਰੇਲਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਦੋਂ ਤੁਸੀਂ ਆਉਣਾ ਫਿਲਮ ਤੁਸੀਂ ਦੇਖ ਲਓ ਇਹ ਵੈਰਾਈਟੀਆਂ। ਇਸ ਤੋਂ ਇਲਾਵਾ ਦੇਖੋ ਭਾਰੇ ਭਾਰੇ ਲਹਿੰਗੇ, ਡਰੈਸਾਂ, ਇੱਧਰ ਵੀ ਤੁਸੀਂ ਦੇਖ ਲਓ ਵੈਰਾਈਟੀਆਂ ਬਹੁਤ ਜ਼ਿਆਦੀਆਂ ਹੈਗੀਆਂ। ਛੇਤੀ ਤੁਸੀਂ ਆ ਜਾਓ, ਫਾਇਦੇ ਵੱਡੇ ਕਰਨੇ। ਇੱਕ ਆਹ ਪੀਸ ਜ਼ਰੂਰ ਤੁਹਾਨੂੰ ਦਿਖਾਉਣਾ ਚਾਹੁੰਦੇ ਆ। ਇਹਦਾ ਫਰੰਟ ਦੇਖ ਲਿਆ ਤੁਸੀਂ, ਹੁਣ ਇਹਦੀ ਬੈਕ ਚੈੱਕ ਕਰ ਲਓ। ਆਹ ਦੇਖੋ ਇਦਾਂ ਦੀਆਂ ਚੀਜ਼ਾਂ। ਬਾਜ਼ਾਰ 'ਚ ਰੇਟ ਕਿੰਨਾ ਹੈਗਾ? 9500, 10,000। ਸਾਡਾ ਰੇਟ ਕਿੰਨਾ? 3500। 3500 ਦੇ ਵਿੱਚ ਇਦਾਂ ਦੇ ਪੀਸ ਤੁਹਾਨੂੰ ਅਸੀਂ ਦੇ ਦੇਣੇ ਆ। ਸੋ ਬਾਈ ਜੀ, ਇਹ ਤਾਂ ਵੈਰਾਈਟੀਆਂ ਦਿਖਾਤੀਆਂ। ਕਿਸੇ ਨੇ ਆਨਲਾਈਨ ਕੱਪੜਾ ਮੰਗਵਾਉਣਾ ਹੋਵੇ, ਦੂਰ ਬੈਠੇ ਆ, ਉਹਨਾਂ ਲਈ ਵੀ ਸਰਵਿਸ ਹੈ ਕੋਈ?
ਭਾਜੀ, ਸਰਵਿਸ ਆਪਣੇ ਕੋਲ ਸਾਰੀ ਹੈਗੀ ਹੈ। ਸਾਡੇ ਇੰਸਟਾਗ੍ਰਾਮ, YouTube, Facebook ਸਾਡੇ ਪੇਜ ਹੈਗਾ, ਤੁਸੀਂ ਲਾਈਕ, ਫੋਲੋ, ਸਬਸਕ੍ਰਾਈਬ ਕਰ ਸਕਦੇ ਹੈਗੇ ਆ। ਕੋਈ ਵੀ ਤੁਸੀਂ ਨਵੀਂ ਨਵੀਂ ਅਪਡੇਟ ਦੇਖਣੀ ਹੈਗੀ ਆ, ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਨੰਬਰਾਂ ਤੇ ਕਾਲ ਕਰਕੇ ਮੰਗਵਾ ਵੀ ਸਕਦੇ ਹੈਗੇ ਤੇ ਸਾਡੇ ਚੈਨਲ ਫੋਲੋ ਕਰਕੇ ਅਪਡੇਟ ਤੁਸੀਂ ਦੇਖ ਵੀ ਸਕਦੇ ਹੈਗੇ।
ਛੇਤੀ ਛੇਤੀ ਆ ਜਾਓ ਜੀ, ਲਗਜ਼ਰੀ ਕੱਪੜੇ, ਰਾਇਲ ਚੀਜ਼ਾਂ ਬਹੁਤ ਘੱਟ ਰੇਟਾਂ ਤੇ। Wada Depot Banga ਆਜ਼ਾਦ ਚੌਂਕ ਚੇਤੇ ਰੱਖੋ, ਇੱਥੇ ਆ ਕੇ ਤੁਹਾਨੂੰ ਮਿਲਣੇ ਆ। ਗੱਲ ਕਰਨੀ ਹੈ, ਕੋਈ ਜਾਣਕਾਰੀ ਲੈਣੀ ਹੈ ਤੇ ਇੱਥੇ ਫੋਨ ਕਰ ਸਕਦੇ, ਨੰਬਰ ਸਕਰੀਨ ਤੇ ਹੈਗਾ ਆ। ਕੈਮਰਾਮੈਨ ਜੱਸੀ ਸਿੰਘ ਦੇ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ ਬੰਗਾ।